ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰੋ ਜੀ। ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਕਰਨੇ ਆ ਕੰਮ ਕਾਰ। ਮੈਂ ਮਲਾਈ ਗਰਮ ਧਰੀ ਥੋੜ੍ਹੀ ਜਿਹੀ ਤੇ ਚਲੋ ਜੀ, ਬਾਹਰ ਜੀਰੀ ਜੂਰੀ ਕੱਢ ਕੇ ਦੇਖਦੇ ਹਾਂ ਭੜੋਲੇ ਦਾ ਕੀ ਹਾਲ ਹੈ। ਚਲੋ ਠੀਕ ਹੈ। ਲਓ ਜੀ, ਆਪਾਂ ਆ ਗਏ ਰਸੋਈ 'ਚ। ਕੰਮ ਕੁਮ ਕਰ ਲਏ, ਝਾੜੂ ਪੋਚੇ ਲਾ ਲਏ ਸੀ। ਤੇ ਅੱਜ ਰੋਟੀ ਬਣਾਉਣ ਲੱਗੀ ਸੀ ਮੈਂ ਜਦੋਂ, ਤੇ ਮੈਂ ਕਿਹਾ ਵੀ ਚੱਲ ਪਹਿਲਾਂ ਜੀਰੀ ਕੱਢ ਕੇ ਸੁੱਕਣੇ ਪਾ ਦਿੰਦੀ ਹਾਂ। ਪਰ ਜਦੋਂ ਜੀਰੀ ਕੱਢਣ ਲੱਗੀ ਤੇ ਉਹ ਸਾਰੀ ਅੱਗੋਂ ਖਰਾਬ ਹੋ ਗਈ। ਫਿਰ ਮੈਂ ਖਿੱਚ ਕੇ ਕੱਲੀ ਨੇ ਭੜੋਲਾ ਬਾਹਰ ਕੀਤਾ ਤੇ ਜੀਰੀ ਸੁੱਕਣੇ ਪਾਈ। ਜੀਰੀ ਸੁੱਕਣੇ ਪਾਉਂਦੇ ਮੈਨੂੰ ਟਾਈਮ ਲੱਗ ਗਿਆ। ਫਿਰ ਕੱਪੜੇ ਕੁੱਪੜੇ ਧੋਏ ਵੀ, ਬਾਹਰ ਵੀ ਧੁੱਪ ਹੋ ਜਾਂਦੀ ਹੈ। ਚੱਲ ਪਹਿਲਾਂ ਬਾਹਰ ਦਾ ਨਿਬੇੜ ਲਈਏ। ਧੁੱਪ ਤੇ ਮੈਨੂੰ ਉਦੋਂ ਹੀ ਚੜ੍ਹ ਗਈ ਜਦੋਂ ਮੈਂ ਜੀਰੀ ਜੂਰੀ ਸੁੱਕਣੇ ਪਾ ਆਂਦੀ ਸੀ ਬਾਹਰ, ਤੇ ਭੜੋਲਾ ਵੀ ਖਿੱਚ ਕੇ ਬਾਹਰ ਬੂਰ ਕੀਤਾ। ਤੇ ਬੱਚੇ ਚਲੇ ਗਏ ਸੀ ਸਕੂਲ। ਫਿਰ ਅੱਜ ਬਸ ਰੋਟੀ ਵੀ ਲੇਟ ਹੋ ਗਈ। ਕਿੰਨੀ ਜੀਰੀ ਸੀ, ਖਰਾਬ ਹੋ ਗਈ। ਬਸ ਐਵੇਂ ਨੁਕਸਾਨ ਜਿਹਾ ਹੀ ਹੋ ਗਿਆ। ਪਹਿਲਾਂ ਨਹੀਂ ਕਦੇ ਵੀ ਖਰਾਬ ਹੋਈ, ਇਸ ਵਾਰੀ ਪਤਾ ਨਹੀਂ ਕੀ, ਪਤਾ ਨਹੀਂ ਗਿੱਲੀ ਪਾ ਦਿੱਤੀ ਅਸੀਂ ਜਦੋਂ ਲਿਆਂਦੀ ਆਪਾਂ ਪੈਲੀ ਚੋਂ ਚੱਕ ਕੇ। ਧੁੱਪਾਂ ਤੇ ਤਿੰਨ ਚਾਰ ਲਵਾਈਆਂ ਸੀ, ਪਤਾ ਨਹੀਂ ਸ਼ਾਇਦ ਗਿੱਲੀ ਰਹਿ ਗਈ ਤਾਂ ਖਰਾਬ ਹੋ ਗਈ, ਪਰ ਸਾਰੀ ਖਰਾਬ ਹੋ ਗਈ। ਚਲ ਦੇਖ ਕੇ ਕੁਛ ਚਾਵਲ ਲੈ ਆਵਾਂਗੇ, ਨਵੀਂ ਜੀਰੀ ਆਉਣ ਵਾਲੀ ਹੈ। ਪਹਿਲਾਂ 2 ਸਾਲ ਪਈ ਰਹਿੰਦੀ ਸੀ ਜੀਰੀ ਵਿੱਚ, ਖਰਾਬ ਨਹੀਂ ਹੁੰਦੀ ਸੀ। ਇਸ ਵਾਰ ਬਸ ਜੀਰੀ ਵੀ ਨਹੀਂ ਨਵੀਂ ਆਈ, ਪਹਿਲਾਂ ਹੀ ਖਰਾਬ ਹੋ ਗਈ। ਹੁਣ ਰੋਟੀ ਪਕਾ ਕੇ ਖਾ, ਭੁੱਖ ਲੱਗੀ ਸੀ। ਮਿੱਟੀ ਮਿੱਟੀ ਹੋ ਗਈ ਜਦੋਂ ਜੀਰੀ ਕੱਢੀ ਬਾਹਰ। ਫਿਰ ਨਹਾਈ ਦੁਬਾਰਾ।
ਕੁਛ ਗਰਮੀ ਜ਼ੋਰ ਦੀ ਪੈ ਰਹੀ, ਕੁਛ ਕੰਮ ਜ਼ੋਰ ਦੀ ਹੋ ਗਏ। ਪਹਿਲਾਂ ਸਫਾਈਆਂ ਦਾ ਨਿਬੇੜਿਆ, ਫਿਰ ਕਣਕ ਕੁਣਕ ਧੋਈ ਸੀ, ਉਹ ਸੰਭਾਲੀ। ਉਸ ਤੋਂ ਬਾਅਦ ਕੱਲ੍ਹ ਅਚਾਰ ਵਾਸਤੇ ਅੰਬ ਉਂਬ ਲਏ ਤੇ ਅੱਜ ਜੀਰੀ ਕੱਢ ਕੇ ਸੁੱਕਣੇ ਪਾਉਣ ਲੱਗੀ, ਅੱਜ ਜੀਰੀ ਖਰਾਬ ਹੋਈ ਉਹਦੇ ਤੇ। ਕਿੰਨਾ ਟਾਈਮ ਬਸ ਅੱਧਾ ਕੰਮ 'ਚ ਕੰਮ ਹੀ ਨੇ। ਇੱਕ ਵਾਰ ਧੁੱਪ ਹੋ ਜਾਂਦੀ, ਇੱਕ ਕੰਮਾਂ ਦਾ ਜ਼ੋਰ ਪਿਆ ਹੋਇਆ। ਜੀ ਰੋਟੀ ਬਣਾ ਲਈ ਹੈ ਜੀ, ਰੋਟੀ ਆਪਾਂ ਬਣਾ ਲਈ। ਇਹ ਗਾਜਰਾਂ ਦੀ ਤੇ ਆਲੂਆਂ ਦੀ ਸਬਜ਼ੀ ਰਾਤੀ ਬਣਾਈ ਸੀ ਤੇ ਥੋੜ੍ਹੀ ਦਹੀਂ ਨਾਲ। ਚਲੋ ਰੋਟੀ ਖਾ ਲਈਏ ਆਪਾਂ, ਫਿਰ ਹੋਰ ਕੰਮ ਕਰਨੇ ਆ। ਲਓ ਜੀ, ਰੋਟੀ ਖਾਣ ਤੋਂ ਬਾਅਦ ਤੇ ਆਪਾਂ ਨੇ ਝਾੜੂ ਪੋਚੇ ਤੇ ਪਹਿਲਾਂ ਲਾ ਲਏ ਸੀ ਤੇ ਰੋਟੀ ਬਣਾਈ। ਫਿਰ ਆਪਾਂ ਨਾਲੇ ਆਪਾਂ ਰਸੋਈ ਦੀ ਸਫਾਈ ਕਰਦੇ ਹਾਂ, ਨਾਲੇ ਚੁੱਲ੍ਹਾ ਸਾਫ਼ ਕਰਦੇ ਹਾਂ ਤੇ ਭਾਂਡੇ ਮਾਂਜਣ ਵਾਲੇ ਥੋੜ੍ਹੇ ਜਿਹੇ ਪਏ ਨੇ, ਇੱਕ ਵਾਰ ਸਵੇਰੇ ਮਾਂਜ ਲਏ ਸੀ। ਤੇ ਰੋਟੀ ਵਾਲੇ ਕੋਈ ਦੁੱਧ ਗਰਮ ਕਰਨਾ ਹੈ ਤੇ ਆਪਾਂ ਕਰਦੇ ਹਾਂ ਜੀ ਸਫਾਈ ਰਸੋਈ ਦੀ। ਸਵੇਰੇ ਰੱਖੜੀਆਂ ਨੇ ਜੀ, ਤੇ ਸਭ ਭੈਣਾਂ ਗਈਆਂ ਹੋਣਗੀਆਂ ਆਪਣੇ ਰੱਖੜੀਆਂ ਬੰਨ੍ਹਣ ਵਾਸਤੇ, ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਜੀ ਰੱਖੜੀਆਂ ਦੀਆਂ ਸਭ ਨੂੰ। ਸਭ ਦੇ ਭਰਾ ਹੱਸਦੇ ਵਸਦੇ ਰਹਿਣ, ਖੁਸ਼ੀਆਂ ਭਰਿਆ ਤਿਉਹਾਰ ਆਵੇ ਸਾਰਿਆਂ ਲਈ। ਇਹ ਮਲਾਈ ਪਈ ਸੀ ਤੇ ਆਪਾਂ ਇਹਨੂੰ ਗਰਮ ਕਰ ਲੈਂਦੇ ਹਾਂ, ਤੇ ਗਰਮ ਕਰਕੇ ਤੇ ਫਿਰ ਜੇ ਜ਼ਿਆਦਾ ਦਿਨਾਂ ਦੀ ਹੋ ਜਾਣ, ਹੈ ਤੇ ਥੋੜ੍ਹੀ ਜਿਹੀ ਸੀ, ਪਰ ਇਹ ਜ਼ਿਆਦਾ ਦਿਨਾਂ ਜਦੋਂ ਮੁਸ਼ਕ ਜਿਹੀ ਆਉਣ ਲੱਗ ਜਾਂਦੀ ਹੈ, ਵਿੱਚ ਸਮੈਲ ਮਾਰਨ ਲੱਗ ਜਾਂਦੀ ਹੈ, ਤੇ ਆਪਾਂ ਇਹਨੂੰ ਕਰ ਲੈਂਦੇ ਗਰਮ। ਤੇ ਦੁੱਧ ਸਵੇਰੇ ਅੱਜ ਗਰਮ ਨਹੀਂ ਕੀਤਾ ਸੀ, ਮੈਂ ਲੱਗ ਗਈ ਸੀ ਉੱਧਰ ਜੀਰੀ ਜੂਰੀ ਕੱਢਣ ਵਾਸਤੇ, ਬਸ ਪਿਆ ਸੀ। ਤੇ ਹੁਣ ਆਪਾਂ ਨੇ ਕਰਨੇ ਕੋਲ ਦੁੱਧ ਗਰਮ, ਨਾਲ ਰਸੋਈ ਦੀ ਸਫਾਈ ਰਹਿ ਗਈ ਥੋੜ੍ਹੀ ਕਰਨਾ, ਝਾੜੂ ਪੋਚੇ ਸਵੇਰੇ ਲਾ ਲਏ ਸੀ, ਬਸ ਉੱਪਰ ਉੱਪਰ ਦਾ ਰਹਿ ਗਿਆ।
ਉਹ ਜੀ ਆਪਾਂ ਇੱਥੇ ਰੱਖਿਆ ਦੁੱਧ ਗਰਮ, ਤੇ ਨਾਲੇ ਇਹ ਦੁੱਧ ਗਰਮ ਹੋ ਜਾਏਗਾ, ਨਾਲੇ ਆਪਣੀ ਮਲਾਈ।
ਥੋੜ੍ਹੀ ਜਿਹੀ ਮਲਾਈ ਪਈ ਸੀ, ਉਹ ਗਰਮ ਧਰੀ ਹੈ।
ਉਬਲ ਰਹੀ ਹੈ।
ਆਪਾਂ ਨੇ
ਤੇ ਆਪਾਂ ਹੁਣ ਕਰਕੇ ਗਰਮ ਥੋੜ੍ਹੀ ਦੇਰ ਕਰਦੇ ਹਾਂ ਰੈਸਟ, ਸਵੇਰ ਦੇ ਉੱਠ ਕੇ ਲੱਗ ਜੀਦਾ। ਤੇ ਭਾਂਡੇ ਭੂੰਡੇ ਮਾਂਜ ਕੇ ਆਪਾਂ ਚੱਲਦੇ ਹਾਂ ਜੀ ਹੁਣ ਥੋੜ੍ਹੀ ਦੇਰ ਰੈਸਟ ਕਰਦੇ ਹਾਂ, ਫਿਰ ਆਪਾਂ ਕੱਪੜੇ ਕੁੱਪੜੇ ਵੀ ਧੋਏ ਪਏ ਨੇ, ਉਹ ਵੀ ਤਹਿ ਲਾਣੇ, ਓਨੇ ਨੂੰ ਬੱਚੇ ਆ ਜਾਣਗੇ।
ਭਾਂਡੇ ਮਾਂਜ ਲਏ ਨੇ ਆਪਾਂ ਨੇ। ਬਸ ਅੱਜ ਲੇਟ ਹੋ ਗਿਆ ਕੰਮ। ਆਪਾਂ ਅੱਜ ਫ੍ਰੀ ਹੋਏ 12:30 ਵਜੇ। ਬਸ ਬਾਹਰ ਵੀ ਧੁੱਪ, ਕੱਪੜੇ ਜਿਹੜੇ ਧੋਏ ਸੀ ਲਾਹ ਕੇ ਅੰਦਰ ਰੱਖਤੇ ਨੇ ਤੇ ਠਹਿਰ ਕੇ ਤਹਿਵਾਂ ਲਾ ਕੇ ਰੱਖਾਂਗੇ ਜੀ, ਜਦੋਂ ਬੱਚੇ ਆਣਗੇ।
ਸਵੇਰੇ ਧੋਏ ਸੀ ਕੱਪੜੇ ਤੇ ਆਪਾਂ ਲਾ ਲਈਏ ਤਹਿ। ਤਹਿਵਾਂ ਲਾ ਕੇ ਰੱਖ ਲਈਏ। ਇਹ ਦੇਖੋ ਆਪਣੇ ਉੱਪਰ ਖਿੱਲੀ ਵਗੈਰਾ ਤਹਿਵਾਂ ਲਾ ਲਈਆਂ ਨੇ। ਇਹ ਧੋਣ ਜਾਣੇ ਨੇ, ਇਹਨਾਂ ਨੂੰ ਤਹਿ ਲਾ ਕੇ ਰੱਖੀਏ।
ਇਹ ਚੱਲ ਰਹੀ ਹੈ।
ਇੱਥੇ ਆਪਾਂ ਸ਼ਾਮ ਨੂੰ ਕਰ ਰਹੇ ਸੀ ਜੀ ਬੈੱਡ ਸ਼ੀਟ ਚੇਂਜ, ਕਿਉਂਕਿ ਸਵੇਰੇ ਸਵੇਰੇ ਬੱਚੇ ਛੁੱਟੀ ਵਾਲੇ ਦਿਨ ਥੋੜ੍ਹਾ ਲੇਟ ਉੱਠਦੇ ਨੇ, ਤੇ ਇਸ ਲਈ ਆਪਾਂ ਹੁਣੇ ਚੇਂਜ ਕਰ ਦਿੰਦੇ ਹਾਂ, ਫਿਰ ਸਵੇਰੇ ਆਪਾਂ ਧੋ ਲਾਂਗੇ ਕੱਪੜੇ ਮਸ਼ੀਨ ਲਾ ਕੇ ਬੱਚਿਆਂ ਦੇ ਉੱਠਣ ਤੋਂ ਪਹਿਲਾਂ ਹੀ। ਫਿਰ ਸਵੇਰੇ ਸਵੇਰੇ ਉੱਠਦੇ ਨੇ, ਫਿਰ ਚਾਦਰਾਂ ਰਹਿ ਜਾਂਦੀਆਂ ਧੋਣ ਵਾਲੀਆਂ, ਤੇ ਆਪਾਂ ਹੁਣੇ ਹੀ ਚੇਂਜ ਕਰ ਲੈਂਦੇ ਹਾਂ। ਇੱਧਰ ਕਿਰਨ ਨੂੰ ਲਾਇਆ ਸੀ ਭਾਂਡੇ ਮਾਂਜਣ ਵਾਸਤੇ, ਲੱਗੀ ਭਾਂਡੇ ਮਾਂਜਣ। ਮੈਂ, ਤੂੰ ਭਾਂਡੇ ਮਾਂਜ ਲੈ, ਮੈਂ ਸਬਜ਼ੀ ਕੱਟ ਲਾਂ, ਅੱਜ ਦੇਰ ਹੋ ਗਈ ਸੀ ਸ਼ਾਮ ਨੂੰ।
ਬਸ ਉੱਧਰ ਚੱਲੇ ਸੀ ਕੱਪੜੇ ਚੱਕਣ ਵਾਸਤੇ, ਕੋਈ ਸਵਾਏ ਸੀ ਤੇ ਕੋਈ ਵੈਸੇ ਲੈਣ ਗਏ ਸੀ। ਤੇ
ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ ਸੁਬਜ਼ੀ ਕੋਈ।
ਇੱਥੇ ਮੰਮਾ ਕਿੰਨੇ ਭਾਂਡੇ ਨੇ। ਕਿਰਨ ਮਾਰਦੀ ਪਈ ਰਸੋਈ 'ਚ ਭਾਂਡੇ ਤੇ ਆਪਾਂ ਲੱਗੇ ਅੱਜ ਕੱਟਣ ਸਬਜ਼ੀ। ਅੱਜ ਬਣਾਵਾਂਗੇ ਆਲੂ ਮਟਰ। ਤੇ ਆਪਾਂ ਤੜਕਾ ਕੱਟ ਲਿਆ, ਲਾਉਂਦੇ ਹਾਂ ਸਬਜ਼ੀ ਤੜਕਾ ਬਣਾਉਂਦੇ ਹਾਂ। ਬੱਦਲ ਵੀ ਬਾਹਰ ਚੜ੍ਹ ਕੇ ਆ ਗਿਆ ਜ਼ਿਆਦਾ। ਆਪਾਂ ਸਬਜ਼ੀ ਕੱਟ ਲਈ ਹੈ, ਮਟਰ ਅੰਦਰ ਪਏ ਨੇ। ਬਣਾਉਂਦੇ ਹਾਂ ਜੀ ਸਬਜ਼ੀ ਤੇ ਪਕਾ ਕੇ ਰੋਟੀ ਪਕਾ ਕੇ ਬੱਚਿਆਂ ਨੂੰ, ਸਵੇਰੇ ਬੱਚਿਆਂ ਨੂੰ ਛੁੱਟੀ ਹੈ ਰੱਖੜੀਆਂ ਦੀ।
ਮਿਲਾਂ ਜੀ ਇੱਕ ਨਵੇਂ ਵਲੌਗ ਨਾਲ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ।